ਹੈਲੋ ਸਟੂਡੈਂਟਸ, ਨੈਕਸਟ ਸਾਡਾ ਲੇਖ ਹੈਗਾ ਮੇਰਾ ਪਿਆਰਾ ਪਸ਼ੂ। ਠੀਕ ਹੈ, ਤੁਹਾਡਾ ਜਿਹੜਾ ਵੀ ਪਿਆਰਾ ਪਸ਼ੂ ਹੈ, ਉਹਦੇ ਤੇ ਤੁਸੀਂ ਲੇਖ ਬਣਾ ਸਕਦੇ ਹੋ, ਪਰ ਮੇਰਾ ਪਿਆਰਾ ਪਸ਼ੂ ਕਿਹੜਾ ਹੈ? ਬਿੱਲੀ ਤੇ। ਠੀਕ ਹੈ, ਮੈਂ ਅੱਜ ਬਿੱਲੀ ਤੇ ਬਾਰਾਂ ਲਾਈਨਾਂ ਦਾ ਲੇਖ ਕਰਵਾਵਾਂਗੀ। ਠੀਕ ਹੈ, ਨੰਬਰ ਇੱਕ ਹੈ, ਬਿੱਲੀ ਮੇਰਾ ਸਭ ਤੋਂ ਪਿਆਰਾ ਪਸ਼ੂ ਹੈ। ਤੁਹਾਡਾ ਜਿਹੜਾ ਪਿਆਰਾ ਪਸ਼ੂ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਠੀਕ ਹੈ, ਨੰਬਰ ਦੋ, ਇਹ ਬਹੁਤ ਚੁਸਤ ਅਤੇ ਫੁਰਤੀਲੀਆਂ ਹੁੰਦੀਆਂ ਹਨ। ਠੀਕ ਹੈ, ਬਿੱਲੀ ਜਿਹੜਾ ਹੈਗਾ ਆ, ਬਹੁਤ ਚੁਸਤ ਤੇ ਫੁਰਤੀਲਾ ਜਾਨਵਰ ਹੁੰਦਾ ਹੈ। ਠੀਕ ਹੈ, ਨੰਬਰ ਤਿੰਨ, ਇਸ ਦੀ ਨਰਮ ਫਰ ਅਤੇ ਚਮਕਦੀਆਂ ਅੱਖਾਂ ਮਨ ਨੂੰ ਮੋਹ ਲੈਂਦੀਆਂ ਹਨ। ਠੀਕ ਹੈ, ਨੰਬਰ ਚਾਰ, ਬਿੱਲੀਆਂ ਦੀਆਂ ਕਈ ਨਸਲਾਂ ਹੁੰਦੀਆਂ ਹਨ, ਜਿਵੇਂ ਪਰਸ਼ੀਅਨ, ਸਿਆਮੀ ਅਤੇ ਮੇਨ ਕੂਨ। ਠੀਕ ਹੈ, ਅੱਗੇ ਹੈ ਨੰਬਰ ਪੰਜ, ਇਹ ਆਪਣੇ ਮਾਲਕ ਨਾਲ ਪਿਆਰ ਅਤੇ ਵਫਾਦਾਰੀ ਦਿਖਾਉਂਦੀਆਂ ਹਨ ਜਾਂ ਦਿਖਾਉਂਦੀ ਹੈ। ਨੰਬਰ ਛੇ, ਇਸ ਦੀ ਮਿਆਉ ਮਿਆਉ ਦੀ ਆਵਾਜ਼ ਦਿਲ ਨੂੰ ਸਕੂਨ ਦਿੰਦੀ ਹੈ। ਨੰਬਰ ਸੱਤ, ਬਿੱਲੀ ਨੂੰ ਦੁੱਧ ਅਤੇ ਮੱਛੀ ਖਾਣਾ ਬਹੁਤ ਪਸੰਦ ਹੈ। ਨੰਬਰ ਅੱਠ, ਬਿੱਲੀ ਦੀ ਉਮਰ ਤਕਰੀਬਨ ਬਾਰਾਂ ਤੋਂ ਪੰਦਰਾਂ ਸਾਲ ਹੁੰਦੀ ਹੈ। ਨੰਬਰ ਨੌਂ, ਬਿੱਲੀ ਬਹੁਤ ਚੁਸਤ ਤੇ ਚਲਾਕ ਜਾਨਵਰ ਹੁੰਦੀ ਹੈ। ਠੀਕ ਹੈ, ਇਹ ਬਹੁਤ ਚੁਸਤ ਜਾਨਵਰ ਹੁੰਦਾ ਹੈ। ਨੰਬਰ ਦਸ, ਇਹ ਸਾਫ਼ ਸੁਥਰੀ ਰਹਿਣਾ ਰਹਿਣ ਵਾਲੀ ਜਾਨਵਰ ਹੈ। ਨੰਬਰ ਗਿਆਰਾਂ, ਇਹ ਲੰਮੀ ਛਾਲ ਮਾਰ ਸਕਦੀ ਹੈ। ਨੰਬਰ ਬਾਰਾਂ, ਬਿੱਲੀ ਇੱਕ ਅਜਿਹਾ ਪਸ਼ੂ ਹੈ ਜੋ ਹਰ ਘਰ ਵਿੱਚ ਖੁਸ਼ੀਆਂ ਲਿਆਉਂਦਾ ਹੈ। ਠੀਕ ਹੈ, ਇਹ ਤੁਹਾਡੀਆਂ ਬਾਰਾਂ ਲਾਈਨਾਂ ਹੋ ਗਈਆਂ ਬਿੱਲੀ ਲੇਖ ਤੇ। ਠੀਕ ਹੈ, ਓਕੇ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਕਰਾਂਗੇ। Okay, bye.